ਤੋ ਇਹ ਕੀ ਉਸ ਮਾਮਲੇ ਚ ਹੋਇਆ ਕਿਨੇ ਲੋਕ ਫੜੇ ਗਏ ਈਮਾਨ ਉਸ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜ ਹੈ ਕੱਲ 2 ਤਰੀਕ ਨੂੰ ਸਾਨੂੰ ਸਵੇਰੇ ਅਰਾਊਂਡ 9 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ थाना सदर ਬਠਿੰਡਾ ਉਥੇ ਇੱਕ ਰਿਲਾਈਐਂਸ ਦਾ ਪੈਟਰੋਲ ਪੰਪ ਹੈ ਪਿੰਡ ਜੋਧੂ ਰਮਾਨਾ ਦੇ ਏਰੀਆ ਚ ਉਹਨਾਂ ਦਾ ਇੱਕ ਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬ ਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਘੇਰ ਲਿਆ ਗਿਆ ਰਸਤੇ ਚ ਤੇ ਉਹਦੀ ਕੁੱਟਮਾਰ ਕਰਕੇ ਉਹਦਾ ਜਿਹੜਾ ਕਿਆਛ ਸੇਗਾ ਉਹਨੂੰ ਖੋ ਕੇ ਲੈ ਗਏ ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਇਸ ਚੀਜ਼ ਦੀ ਕ੍ਰਾਈਮ ਦੀ ਸੈਂਸਿਟੀਵਿਟੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ ਉੱਥੇ ਇਮੀਡੀਏਟਲੀ ਮੌਕੇ ਤੇ ਡੀਐਸਪੀ ਆਰ ਮਿਸਜ਼ ਹੀਨਾ ਗੁਪਤਾ ਡੀਐਸਪੀ ਡੀ ਰਾਜੇਸ਼ ਸ਼ਰਮਾ ਐਸਐਚਓ ਸਦਰ ਔਰ ਇਨਚਾਰਜ ਸੀਆਈਏ ਦੋਨੋਂ ਇਨਾਂ ਦੀ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਤੇ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਇੰਟੇ ਟੈਕਨੀਕਲੀ ਔਰ ਸੀਸੀਟੀਵੀ ਵਗੈਰਾ ਦੇ ਫਾਲੋਅ ਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ ਜਦੋਂ ਕੱਲ ਕੁਝ ਹੀ ਘੰਟਿਆਂ ਚ ਅਸੀਂ ਇਸ ਕੇਸ ਨੂੰ ਕ੍ਰੈਕ ਕੀਤਾ ਔਰ ਇਸ ਕੇਸ ਚ ਜਿੰਨੇ ਵੀ ਮਲਜ਼ਮ ਸਗੇ ਇਨਵੋਲਡ ਟੋਟਲ 7 ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ ਉਹ ਸਾਰਾ ਰਿਕਵਰ ਹੋਇਆ ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਿਆ ਸੀ ਕ੍ਰਾਈਮਨਲਸ ਵੱਲੋਂ ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਹਥੌੜਾ ਸੀਗਾ ਚਾਰ ਲੋਹੇ ਦੇ ਰੌਡਸ ਇਹ ਸਾਰਾ ਕੁਝ ਵੈਪਨ ਯੂਜ਼ਡ ਇਨ ਕ੍ਰਾਈਮ ਵਹੀਕਲ ਯੂਜ਼ਡ ਇਨ ਕ੍ਰਾਈਮ ਔਰ ਜਿਹੜਾ ਕੇਸ ਕੋਈਆ ਗਿਆ ਸੀ ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡਵਰਕ ਕਰਦੇ ਹੋਏ ਬਰਾਮਦ ਕੀਤਾ ਤੇ ਇਸ ਕੇਸ ਚ 7 ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਔਰ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਹੈ ਇੱਕ ਦਾ ਨਾਮ ਜਸਵੀਰ ਸਿੰਘ ਉਰਫ ਜੱਸਾਏ ਇਹ ਜੋਧਪੁਰ ਰਮਾਣਾ ਦਾ ਰਹਿਣ ਵਾਲਾ ਹੈ ਅਜੀਬ ਸਿੰਘ ਉਰਫ ਬਿੱਲਾ ਵਾਸੀ ਚੱਕ ਰੁਲਦੂ ਸਿੰਘ ਵਾਲਾ ਬਠਿੰਡਾ ਅਫਤਾਰ ਸਿੰਘ ਉਰਫ ਮੋਟਾ ਇਹ ਹੈਗਾ ਵਾਸੀ ਗੈਰੀ ਬੁੱਟਰ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਰਫ ਜੱਗਾ ਫੂਸ ਮੰਡੀ अगेन ਐਂਡ ਬੌਬੀ ਵਾਸੀ ਰਲਦੂ ਸਿੰਘ ਵਾਲਾ ਔਰ ਜਿਹੜਾ ਨੋਵਾਂ ਦੋਸ਼ੀ ਹੈ ਉਹਦਾ ਨਾਮ ਨਗਵੀਰ ਸਿੰਘ ਇਹ ਵਾਸੀ ਗੈਰੀ ਬੁੱਟਰ ਹੈ ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦਗੀ ਹੋਈ ਹੈ ਜਿੰਨਾ ਵੀ ਖੋਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ 5 ਰੋਡਾਂ ਇੱਕ ਥੋੜਾ ਔਰ ਤਿੰਨੋਂ ਬਾਈਕਸ ਔਰ ਇਹਦੇ ਚ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਸ ਜੱਸਾ ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ੈਂਟ ਸੀਗਾ ਜਦੋਂ ਜਿਹੜਾ ਮੁਦਈ ਜਿਹੜਾ ਕਰਿੰਦਾ ਸੀਗਾ ਆਪਣਾ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਫ ਬਿੱਲਾ ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ ਹੈ ਫਿਰ ਅੱਗੇ ਜਿਹੜਾ ਅਜੈਬ ਇਹ ਉਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮਲਜ਼ਮ ਇਨਵੋਲਡ ਹੈ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ ਜਿਨ੍ਹਾਂ ਨੇ ਪੂਰੀ ਪ੍ਰੀ ਪਲਾਨਡ ਕਾਂਸਪੀਰੇਸੀ ਦੇ ਤਹਿਤ ਇਹਨੂੰ ਘੇਰ ਕੇ ਦੇ ਨਾਲ ਕੁੱਟਮਾਰ ਕੀਤੀ ਔਰ ਕੈਸ਼ ਕੋਕੇ ਲੈ ਗਏ ਸੋ ਇਸ ਜਿਹੜੀ ਪ੍ਰੀਲੀਮినਰੀ ਸਾਡੀ ਤਫਤੀਸ਼ ਹੈ ਉਹਦੇ ਚ ਇਹ ਵੀ ਪਤਾ ਲੱਗਿਆ ਕਿ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰੱਖੜੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਕਿ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਤੇ ਅਸੀਂ ਇਹਨੂੰ ਕਾਬੂ ਕਰਕੇ ਲੁੱਟਖੋ ਕਰਾਂਗੇ ਬਟ ਸਮ ਹਾਉ ਇਹਨਾਂ ਦਾ ਪਲਾਨ ਫੇਲ ਹੋ ਗਿਆ ਬਟ ਬਿਊ ਟੂ ਸਾਡੀ ਜਿਹੜੀ ਬਠਿੰਡਾ ਪੁਲਿਸ ਨੇ ਕੱਲ ਬਹੁਤ ਹੀ ਮੁਸ਼ਤੈਦੀ ਦਿਖਾਈ ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਇਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ ਨਾਟ ਮੌਕੇ ਤੇ ਬਟ ਸੇਮ ਡੇ ਫੜ ਕੇ ਵਧੀਆ ਆਈ ਕੰਗਰਾਚੂਲੇਟ ਮਾਈ ਟੀਮ ਕਿਰਨ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਟ 'ਚ ਅਨਦਰ ਰਿਮਾਂਡ ਲਵਾਂਗੇ ਤੇ ਦੇਖਦੇ ਕਿ ਸ਼ਾਇਦ ਕੋਈ ਹੋਰ ਕੇਸਸ ਵੀ ਮਹਾਰਾਜ ਜੀ ਜਦੋਂ ਦੀ ਗੱਲ ਕਰਦੇ ਫੋਰ ਵੀਥੀ ਹੋਏ ਇਹ ਜੀ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਗੈਸ਼ਰ ਸਿਗਾ ਇਹ ਤਾਂ ਫੋਰ ਵੀਲਰ 'ਚ ਨਹੀਂ ਸਿਗਾ ਬਟ ਅਸੀਂ ਅਨਦਰ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਨੂੰ ਰਿਵਿਊ ਕਰਨਾ ਪੈਣਾ ਜਿਵੇਂ ਦੱਸ ਰਿਹਾ ਕਿ ਵੀਕਐਂਡ ਦਾ ਕਲੈਕਸ਼ਨ ਸੀਗੀ ਉਹ ਇਹ ਲੈ ਕੇ ਜਾ ਰਿਹਾ ਸੀ ਔਰ ਕਿਉਂਕਿ ਨਾ ਦ ਆਪਣਾ ਵੀ ਇੱਕ ਜਿਹੜਾ ਕਰੇਂਦਾ ਸਿਗਾ ਜਿਹੜਾ ਵਨ ਆਫ ਦਾ ਦੋਸ਼ੀ ਹੈ ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ ਸੈਂਸਿਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਰ ਹੁੰਦੀ ਹੈ ਉਹਨਾਂ ਤੇ ਵੀ ਥੋੜੀ ਨਿਗ੍ਹਾ ਰੱਖਣ ਤੇ ਆਡਿਟ ਕਰਦੇ ਰਹਿਣ ਖਾਸ ਕਰਕੇ ਕਿ ਬੰਦੇ ਨਾ ਬੜਾ ਡੇਟੋ ਨੇ ਫਿਰ ਤਾਂ ਕੰਮ ਬਹੁਤ ਨੇੜੇ ਨੇ ਕਈ ਦੂਰ ਦੂਰ ਗਏ ਸਿੱਦੇ ਨੇ ਕਰਕੇ ਉਹਨਾਂ ਇੱਕ ਆਫੀ ਜਦੋਂ ਟੂ ਵਹੀਲਰ ਨਹੀਂ ਆ ਰਿਹਾ ਜੀ ਕਰਤਾ ਕਦੇ ਵੀ ਕੁਝ ਵੀ ਹੋ ਸਕਦਾ ਹੈ ਹਾਂਜੀ ਹਾਂਜੀ ਹਾਂ ਜੀ ਬਟ ਕ੍ਰਾਈਮ ਤਾਂ ਦੇਖੋ ਹੁੰਦਾ ਹੈ ਬਟ ਵੀ ਹੈਵ ਟ੍ਰੇਸਡ ਇਟ ਬਟ ਯੈਸ ਹਮ ਜਿਹੜੇ ਪੈਟਰੋਲ ਪੰਪ ਵਾਲੇ ਉਹਨਾਂ ਨਾਲ ਵੀ ਅਸੀਂ ਇਹਨਾਂ ਨੂੰ ਰਿਵਿਊ ਕਰਾਂਗੇ ਤੇ ਸੈਂਸਿਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ ਸੋ ਯੂ ਸ਼ੁੱਡ ਆਲਸੋ ਟੇਕ ਸਮ ਰਿਵਿਊਜ਼ ਇੱਕ ਮਿੰਟ ਕੋਈ ਇਹਦੇ ਰਹਿਣ ਵਾਲੇ ਨਹੀਂ ਜ਼ਿਆਦਾਤਰ ਕੋਈ ਇਹਦੇ ਉਸੇ ਏਰੀਆ ਨਾਲ ਸੰਬੰਧਤ ਹੀ ਨਹੀਂ ਹੈ ਨਾਲ ਨਾਲ ਪਿੰਡਾਂ ਦੇ ਔਰ ਇਨ ਫੈਕਟ ਜੀ ਇਹਨਾਂ ਚ ਇੱਕ ਦੀ ਉਮਰ ਤਾਂ 19 ਸਾਲ ਹੈ ਔਰ ਯੰਗੇਸਟ ਤੋਂ ਲੈ ਕੇ ਨਾ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ ਸੋ ਦੇ ਆਰ ਔਰ ਯੂਥ ਮੈਨੂੰ ਇਹ ਪਤਾ ਲੱਗਿਆ ਮੈਂ ਕਿਸੇ ਨਾ ਕਿਸੇ ਨਾਈਕੂਣੀ ਜਾਂ ਕੋਈ ਨਸ਼ੇ ਵਾਸਤੇ ਕਰਨ ਦੇ ਦੇਖੋ ਜੀ ਜੋ ਸਾਨੂੰ ਪ੍ਰੀਲਿਮਨਰੀ ਤੇ ਨਾ ਨੇ ਕੁਝ ਜਿਹੜਾ ਪੈਸਾ ਆਪਸ ਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕੋਈ ਕੋਈ ਚੀਜ਼ ਖਰੀਦ ਲੋ ਕੰਜ਼ਿਊਮਰਿਜ਼ਮ ਤੇ ਵੀ ਇਹ ਲੋਗ ਇਨਫਲੂਐਂਸਡ ਹੁੰਦੇ ਤੇ ਪ੍ਰੀਲਿਮਨਰੀ ਤੇ ਹੀ ਪਤਾ ਲੱਗਿਆ ਕਿ ਨਾ ਨੇ ਕੁਝ ਪੈਸਾ ਆਪਣੇ ਚੰਗੇ ਕਪੜੇ ਲੈ ਲਓ ਇਸ ਤਰ੍ਹਾਂ ਦੀ ਚੀਜ਼ਾਂ ਦੀ ਯੂਜ਼ ਕੀਤਾ ਸੀ ਬਟ ਡਰਗ ਐਂਗਲ ਮੈਂ ਹਲੇ ਨਹੀਂ ਕੁਝ ਪਹਿਲਾ ਕੋਈ ਇਨਵੋਲਵਮੈਂਟ ਇਹਨਾਂ ਦੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ ਇੱਕ ਅਫਤਾਰ ਸਿੰਘ ਉਰਫ ਮੋਟਾ ਇਹ ਜਿਹੜਾ 19 ਸਾਲ ਦਾ ਲੜਕਾ ਇਹਦੇ ਤੇ 307 ਦਾ ਪਰਚਾ ਦਰਜ ਹੈ ਸੰਗਠਾਣੇ ਚ 2023 ਔਰ ਇੱਕ ਸੁਖਵੀਰ ਸਿੰਘ ਉਰਫ ਬੰਟੀ ਹੈ ਇਹ 25 ਸਾਲ ਦੀ ਉਮਰ ਹੈ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਤਿੰਨੋਂ ਹੀ ਰੇਲ ਆਰਪੀਐਫ ਜਾਂ ਜੀਆਰਪੀ ਦੇ ਹਨ ਦੋ ਤੋਂ ਹੈਗੇ ਰੇਲਵੇ ਪ੍ਰੋਪਰਟੀ ਅਨਲੋਫਲ ਪੋਜ਼ੈਸ਼ਨ ਐਕਟ ਔਰ ਇੱਕ ਅਨਦਰ ਚੋਰੀ ਦਾ ਪਰਚਾ ਜੀਆਰਪੀ ਜੀ ਇਹ ਜਿਹੜਾ ਇੰਪਲੋਇਸ ਦੇ ਤੁਸੀਂ ਇਨਵੋਲਵਮੈਂਟ ਹੈ ਹਾਂਜੀ ਜਿਹੜੇ ਪਾਬਾਲੀ ਤੋਂ ਆਜੇ ਵੀ ਚੈੱਕ ਕਰਦੇ ਜੀ এমਪਲੋਈ ਰੱਖਣ ਤੋਂ ਪਹਿਲਾਂ ਇਸ ਤਰ੍ਹਾਂ ਜੀ ਦੇਖੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਦੋਂ ਵਾਰਦਾਤ ਹੁੰਦੀ ਹੈ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ EMPLOYEES ਹੈ ਉਹਨਾਂ ਤੇ ਵੀ ਨਿਗ੍ਹਾ ਰੱਖੋ ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮੇ ਕਲੈਕਸ਼ਨ ਕਿਸ ਦਿਨ ਹੁੰਦੀ ਹੈ ਕਦੋਂ ਜਾਂਦੇ ਕੌਣ ਜਾਂਦਾ ਹੈ ਕਿਹੜਾ ਰਸਤਾ ਯੂਜ਼ ਹੁੰਦਾ ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਹੈ ਕਿ ਜਿਹੜੇ ਕ੍ਰਿਮੀਨਲਸ ਹੈ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦਾ ਮੈਂ ਮੈਂ ਇਕੱਠੇ ਹੋਏ ਸਾਰੇ ਲਗ ਲਗ ਪਿੰਡਾਂ ਦੇ ਹੈਗੇ ਹਾਂ ਪਹਿਲਾਂ ਕਿ ਵਾਰਦਾਤ ਨੂੰ ਜਾਣ ਦਿੱਤਾ ਜਾਂ ਕਾਰਨ ਕਿਸੇ ਅਨੇ ਕੈਮੀਕਲ ਕੀ ਹੋਇਆ ਸਾਰੇ ਇਹ ਦੇਖੋ ਜੀ ਜਿਵੇਂ ਮੈਂ ਦੱਸਿਆ ਇੱਕ ਤਾਂ ਜਿਹੜਾ ਦੋਸ਼ੀ ਆ ਇਸੇ ਪੈਟਰੋਲ ਪੰਪ ਤੇ ਕੰਮ ਕਰਦਾ ਦੂਜਾ ਉਹਦਾ ਦੋਸਤ ਹੈ ਜਿਹਨੂੰ ਉਹਨੇ ਕਨੈਕਟ ਕੀਤਾ ਉਹਨੇ ਅੱਗੇ ਆਪਣੇ ਜਿਹੜੇ ਬੰਦੇ ਬੁਲਾਏ ਦੋ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਹੈ ਸੋ ਕਿਉਂਕਿ ਇਹਨਾਂ ਨੇ ਕੁਇਕ ਮਨੀ ਖੋ ਕੇ ਉਹਨੂੰ ਵਰਤਨਾ ਸੀ ਆਪਸ ਚ ਵੰਡ ਲਿਆ ਸੋ ਫਿਲਹਾਲ ਤਾਂ ਇਹ ਹੀ ਪਤਾ ਲੱਗਿਆ ਬਟ ਜੇ ਕੋਈ ਪਹਿਲਾਂ ਵਾਰਦਾਤ ਕੀਤੀ ਹੋਸੀ ਰਿਮਾਂਡ ਲਾ ਕੇ ਚੈੱਕ ਕਰਾਂ